ਇਧਰ ਜਿਮਨਾਸਟਿਕ ਵਾਲੇ ਬੱਚੇ ਵੀ ਤਾੜੀਆਂ ਮਾਰ ਦਿਓ ਜੀ।
ਇਹ ਹੈ ਜੀ ਪਿੰਡ ਦਾ ਪੁਰਾਣਾ ਖੂਹ,
ਥੋੜੀ ਆਵਾਜ਼ ਖੋਲੋ ਵੀ ਬਾਕੀਆਂ ਦੀ ਸਾਊਂਡ ਮਾਸਟਰ।
ਤੁਸੀਂ ਦੇਖ ਸਕਦੇ ਹੋ। ਬਿਨ੍ਹਾਂ ਸਾਂਭ ਸੰਭਾਲ ਤੋਂ ਚੀਜ਼ਾਂ ਖਤਮ ਹੋ ਜਾਂਦੀਆਂ। ਜੇਕਰ ਇਹਦੀ ਸਾਂਭ ਸੰਭਾਲ ਕੀਤੀ ਹੁੰਦੀ ਤਾਂ ਬਈ ਇਹ ਬਚ ਜਾਂਦਾ, ਕਿਉਂਕਿ ਇਹ ਪੁਰਾਣੀਆਂ ਯਾਦਾਂ ਹੁੰਦੀਆਂ ਪਿੰਡਾਂ ਦੀਆਂ। ਜਿੰਨਾ ਪਿੰਡਾਂ ਨੇ ਸਾਂਭੇ ਆ ਪੁਰਾਣੇ ਖੂਹ ਜਾਂ ਕੋਈ ਵੀ ਚੀਜ਼ਾਂ ਸਾਂਭੀਆਂ, ਕੋਠੀਆਂ, ਪੁਰਾਣੇ ਘਰ ਵਗੈਰਾ,
ਉੱਪਰ ਵਜਨ ਘਮਾਊਗਾ, ਤਾੜੀਆਂ ਮਾਰ ਦਿਓ ਜੀ ਇਹਦੇ ਲਈ।
ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਡੇਰਾ ਮਾਖਾ ਤੇ ਚੱਕ ਹੀਰਾ ਸਿੰਘ ਵਾਲੀਆਂ ਟੀਮਾਂ ਨੂੰ।
ਬਿਨ੍ਹਾਂ ਸਾਂਭ ਸੰਭਾਲ ਤੋਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਖੰਡਰ ਬਣ ਗਏ ਬਈ। ਕਿਸੇ ਟਾਈਮ ਰੌਣਕਾਂ ਲੱਗਦੀਆਂ ਹੋਣੀਆਂ ਇੱਥੇ। ਪਿੰਡ ਵਿੱਚ ਅੱਜ ਮੇਲਾ ਵੀ ਸੀ। ਸਾਹਮਣੇ ਚੰਡੋਲਾਂ ਲੱਗੀਆਂ ਪਈਆਂ ਤੇ ਇੱਧਰ ਕਬੱਡੀ ਦੇ ਟੂਰਨਾਮੈਂਟ ਹੋਈ ਜਾਂਦੇ ਆ ਪਿੰਡਾਂ ਦੇ।
ਸਟੇਟਸ ਲਾ ਦਾਂਗਾ ਫਿਰ ਆਪਾਂ ਇਹਦਾ।
ਪਿੰਡਾਂ ਦੇ ਵੱਖਰੇ ਨਜ਼ਾਰੇ ਹੁੰਦੇ, ਦੇਖ ਸਕਦੇ ਹੋ ਤੁਸੀਂ। ਪੁਰਾਣਾ ਖੂਹ ਸਾਹਮਣੇ, ਇੱਧਰ ਲੱਗੀ ਪਈ ਹੈ ਜੀ ਚੰਡੋਲ।